ਸ਼ਹਿਰ ਦੇ ਇੱਕ ਕੋਨੇ ਵਿੱਚ ਪੁਰਾਣੀ ਕੋਠੀ ਸੀ, ਜਿਹਦੇ ਦਰਵਾਜ਼ੇ ਤੇ ਤਾਲਾ ਤਾਂ ਹਮੇਸ਼ਾ ਲੱਗਿਆ ਰਹਿੰਦਾ ਸੀ। ਲੋਕ ਕਹਿੰਦੇ ਸੀ, ਉੱਥੇ ਇੱਕ ਫੈਮਿਲੀ ਰਹਿੰਦੀ ਸੀ ਜੋ ਇੱਕ ਰਾਤ ਅਚਾਨਕ ਗਾਇਬ ਹੋ ਗਈ। ਅੱਜ ਵੀ ਉੱਥੇ ਰੌਸ਼ਨੀਆਂ ਚਮਕਣੀਆਂ ਵੇਖੀ ਜਾਂਦੀਆਂ ਨੇ। ਇੱਕ ਜਰਨਲਿਸਟ ਰਮਨ, ਜਿਹਨੂੰ ਅਜੀਬ ਕਹਾਣੀਆਂ ਕਲੈਕਟ ਕਰਨ ਦਾ ਸ਼ੌਕ ਸੀ, ਡਿਸਾਈਡ ਕੀਤਾ ਕਿ ਉਹ ਕੋਠੀ ਦਾ ਰਾਜ਼ ਪਤਾ ਕਰੇਗਾ। ਰਾਤ ਦੇ ਗਿਆਰਾਂ ਵਜੇ ਉਹ ਕੈਮਰਾ, ਟਾਰਚ ਤੇ ਨੋਟਬੁੱਕ ਲੈ ਕੋਠੀ ਵਿੱਚ ਗਿਆ। ਦਰਵਾਜ਼ਾ ਖੋਲ੍ਹਣਾ ਮੁਸ਼ਕਿਲ ਸੀ, ਪਰ ਜਿਵੇਂ ਹੀ ਉਹ ਅੰਦਰ ਘੁਸਿਆ, ਹਵਾ ਦਾ ਇੱਕ ਠੰਡਾ ਝੋਂਕਾ ਆਇਆ। ਵਾਲਸ ਤੇ ਪੁਰਾਣੇ ਫੈਮਿਲੀ ਦੇ ਪੋਰਟਰੇਟਸ ਲੱਗੇ ਹੋਏ ਸੀ ਤੇ ਸਭ ਦੀ ਅੱਖਾਂ ਸਿੱਧੀ ਰਮਨ ਵੱਲ ਤੱਕ ਰਹੀਆਂ ਸਨ। ਉਹ ਹੱਲਾ ਸੁਣ ਰਿਹਾ ਸੀ, ਉੱਪਰ ਦੇ ਕਮਰੇ ਵਿੱਚ ਕਿਸੇ ਦੇ ਪੈਰਾਂ ਦੀ ਚਾਪ। ਕੈਮਰਾ ਨਾਲ ਕੈਪਚਰ ਕਰਨ ਲੱਗਿਆ, ਪਰ ਸਕਰੀਨ ਬਲੈਕ ਹੋ ਗਈ। ਟਾਰਚ ਬਲਿੰਕ ਕਰਨਾ ਸ਼ੁਰੂ ਹੋ ਗਈ। ਰਮਨ ਨੇ ਨੋਟਬੁੱਕ 'ਚ ਲਿਖਿਆ, "ਮੈਂ ਅਕੇਲਾ ਨਹੀਂ ਹਾਂ, ਕੋਈ ਹੋਰ ਹੈ ਇੱਥੋਂ।" ਅਚਾਨਕ ਇੱਕ ਕਮਰੇ ਦਾ ਦਰਵਾਜ਼ਾ ਆਪਣੇ ਆਪ ਖੁੱਲ੍ਹ ਗਿਆ। ਅੰਦਰ ਇੱਕ ਬੱਚਿਆਂ ਦਾ ਖੇਡਣ ਵਾਲਾ ਕਮਰਾ ਸੀ। ਟੌਇਜ਼, ਡਾਲਸ ਤੇ ਇੱਕ ਰੌਕਿੰਗ ਚੇਅਰ ਜੋ ਆਪਣੇ ਆਪ ਹਿਲਦੀ ਰਹੀ ਸੀ। ਉਹ ਰੌਕਿੰਗ ਚੇਅਰ ਦੇ ਕੋਲ ਗਿਆ, ਇੱਕ ਡਾਲ ਉਠਾਈ। ਡਾਲ ਦੀ ਅੱਖ ਤੋਂ ਲਾਲ ਖੂਨ ਦਾ ਡ੍ਰੌਪ ਡਿੱਗਿਆ। ਉਸ ਪਲ ਉੱਪਰੋਂ ਇੱਕ ਔਰਤ ਦੀ ਆਵਾਜ਼ ਆਈ, "ਕਿਉਂ ਆਇਆ ਤੂੰ? ਅਸੀਂ ਕਦੇ ਵੀ ਨਹੀਂ ਗਏ। ਅਸੀਂ ਅੱਜ ਵੀ ਇੱਥੋਂ ਹੀ ਹਾਂ।" ਰਮਨ ਭਾਗ ਕੇ ਨੀਚੇ ਆਇਆ। ਦਰਵਾਜ਼ਾ ਖੋਲ੍ਹਣਾ ਚਾਹਿਆ, ਪਰ ਤਾਲਾ ਅੰਦਰ ਤੋਂ ਲੱਗਿਆ ਹੋਇਆ ਸੀ। ਉਹ ਚਿੱਲਾਇਆ, ਪਰ ਆਵਾਜ਼ ਘਰ ਦੇ ਅੰਦਰ ਹੀ ਗੂੰਜ ਗਈ। ਕੈਮਰਾ ਨੇ ਆਖਰੀ ਸੀਨ ਰਿਕਾਰਡ ਕੀਤਾ। ਪੋਰਟਰੇਟਸ ਦੀ ਫੈਮਿਲੀ ਅਭੀ ਵੀ ਦੀਵਾਰ ਤੇ ਸੀ, ਪਰ ਹੁਣ ਰਮਨ ਵੀ ਉਹਨਾਂ ਦੇ ਨਾਲ ਫੋਟੋ ਵਿੱਚ ਖੜ੍ਹਾ ਸੀ। ਅਗਲੀ ਸੁਬਹ ਪੁਲਿਸ ਆਈ। ਕੋਠੀ ਬੰਦ ਸੀ। ਅੰਦਰ ਰਮਨ ਦੀ ਨੋਟਬੁੱਕ ਮਿਲੀ, ਜਿੱਥੇ ਲਿਖਿਆ ਹੋਇਆ ਸੀ, "ਮੈਂ ਸੱਚ ਪਤਾ ਕਰ ਲਿਆ, ਪਰ ਹੁਣ ਮੈਂ ਵੀ ਇਹਨਾਂ ਦਾ ਹਿੱਸਾ ਬਣ ਗਿਆ।" ਉਸ ਦਿਨ ਤੋਂ ਬਾਅਦ ਹਰ ਰਾਤ ਉਹ ਕੋਠੀ 'ਚ ਨਵੀਂ ਆਵਾਜ਼ ਸੁਣਾਈ ਦਿੱਤੀ, ਰਮਨ ਦੀ।